ਪ੍ਰਭਾ ਸਤਸਗੁਰੂ ਦਾਸ ਮਹਾਰਾਜ ਦੀ ਜੈ ਜੈ ਗੁਰਦੇਵ ਧੰ ਗੁਰਦੇਵ ਸਾਹਿਬੇ ਕਮਾਲ ਜਗਤ ਪਿਤਾ ਧੰਤਾ ਸਤਗੁਰਦਾਸ ਮਹਾਰਾਜ ਜੀ ਦੇ ਜੋਤੀ ਜੋਤ ਨੂੰ ਸਮਰਪਿਤ ਇੰਟਰਨੈਸ਼ਨਲ ਦਾ ਗ੍ਰੇਟ ਚਮਾਰ ਇੰਟਰਨੈਸ਼ਨਲ ਸੰਸਥਾ ਵੱਲੋਂ ਇੱਕ ਮਹਾਨ ਉਪਰਾਲਾ ਕੀਤਾ ਜਾ ਰਿਹਾ ਹੈ ਜਿਸ ਵਿੱਚ ਇੱਕ ਮਹਾਨ 22 ਜੂਨ ਦਿਨ ਐਤਵਾਰ ਨੂੰ ਵਿਹਾਨ ਬਲੱਡ ਕੈਂਪਰ ਬਲੱਡ ਕੈਂਪ ਲਗਾਇਆ ਜਾ ਰਿਹਾ ਹੈ ਅਤੇ ਠੰਡੇ ਮਿੱਠੇ ਜਲ ਦੀ ਛਵੀ ਲਗਾਇਆ ਜਾ ਸਤਿਗੁਰੂ ਦਸ ਮਹਾਰਾਜ ਦੇ ਜੋਤੀ ਜੋਦ ਨੂੰ ਸਮਰਪਿਤ ਕਾਲਾ ਬੱਕਰਾ ਠਾਨਕੋਟ ਰੋਡ ਜਲੰਧਰ ਵਿਖੇ ਇਹ 22 ਜੂਨ ਦਿਨ ਐਤਵਾਰ ਨੂੰ ਦਾ ਗ੍ਰੇਡ ਸੰਸਥਾ ਵੱਲੋਂ ਇਹ ਬਹੁਤ ਵੱਡਾ ਆਪ੍ਰੇਲਾ ਕੀਤਾ ਜਾ ਰਿਹਾ ਹੈ ਇਹ ਜਿਹੜਾ ਖੂਨਦਾਨ ਕੈਂਪ ਆ ਇਹ ਬਹੁਤ ਹੀ ਦਾਨ ਮਹਾ ਕਲਿਆਣ ਹੈ ਕਿਉਂਕਿ ਜਿਹੜਾ ਖੂਨ ਆ ਹੋਰ ਚੀਜ਼ਾਂ ਹੋਰ ਵਸਤੂਆਂ ਅਸੀਂ ਪੈਸੇ ਨਾਲ ਖਰੀਦ ਸਕਦੇ ਆ ਪਰ ਇੱਕ ਇਹ ਬਲੱਡ ਆ ਜਿਹੜਾ ਕਿ ਅਸੀਂ ਕਿਤੇ ਮੁੱਲ ਨਹੀਂ ਲਿਆ ਸਾ ਨਾ ਕੋਈ ਇਹਦੇ ਲਈ ਦਰਾਖਤ ਨਾ ਕੋਈ ਇਹਦੇ ਵਿੱਚ ਇਹਨੂੰ ਕੋਈ ਫੈਕਟਰੀ ਲੱਗੀ ਆ ਇਦਾਂ ਆਬ ਅਸੀਂ ਕਿਸੇ ਦੀ ਜਾਨ ਬਚਾਉਣੀ ਹੋਵੇ ਅਸੀਂ ਆਪਣੇ ਸਰੀਰ ਤੋਂ ਦਾਨ ਕਰ ਸਕਦੇ ਬਹੁਤ ਵੱਡਾ ਮਹਾ ਦਾਨ ਹੈ ਡਾਕਟਰਾਂ ਦੇ ਕਹਿਣ ਮੁਤਾਬਕ ਇਸ ਦੇ ਵਿੱਚ ਕੋਈ ਕਿਸੇ ਨੂੰ ਕਮਜ਼ੋਰੀ ਨਹੀਂ ਆਉਂਦੀ ਦੇ 24 ਘੰਟਿਆਂ ਦੇ ਵਿੱਚ ਇਹ ਜਿਹੜਾ ਆ ਫੋਨ ਆ ਪੂਰਾ ਹੋ ਜਾਂਦਾ ਮੈਂ ਸਾਰੇ ਨੌਜਵਾਨ ਸਾਰੇ ਸਮਾਜ ਨੂੰ ਬੇਨਤੀ ਕਰਦਾ ਹਾਂ ਕਿ ਇਸ ਮਹਾਨ ਕਾਰਜ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ ਤਾਂ ਜੋ ਗੁਰੂ ਦਸ ਮਹਾਰਾਜ ਜੀ ਜਿਨ੍ਹਾਂ ਨੇ ਸਾਨੂੰ ਹੱਕ ਹਕੂਕ ਲੈ ਤੇ ਜਿਨ੍ਹਾਂ ਨੇ ਸਾਡੇ ਲਈ ਸ਼ਿੰਗਾਰਚ ਕੀਤੇ ਆ ਉਹਨਾਂ ਨੂੰ ਸਮਾਰ ਉਹਨਾਂ ਦੀ ਜੋਤ ਜੀ ਨੂੰ ਸਮਰਪਿਤ ਇਹ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੋ ਉਸ ਮਹਾ ਜੋਗ ਵਿੱਚ ਮਹਾ ਕੰਮ ਵਿੱਚ ਆਪਣਾ ਯੋਗਦਾਨ ਪਾਉਣਗੇ ਔਰ ਖਤਗੁਰੂ ਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਦਾਸ ਸ਼੍ਰੀ ਗੁਰੂ ਦਾਸ ਸਾਹਿਬਪੁਰਾ ਸੋਸਾਇਟੀ ਵੱਲੋਂ ਸਰ ਸ਼ਰਦਾ ਦੇ ਫੁੱਲ ਭੇਟ ਕਰਦਾ ਹੈ ਜੈ ਗੁਰਦੇਵ ਧੰਨ ਗੁਰਦੇਵ ਜੋ ਬੋਲੇ ਸੋਨ ਰਹਾਏ ਦਾਸ ਮਹਾਰਾਜ ਕੀ ਜੈ